ਪਾਤਸ਼ਾਹ ਸਮਝਾ ਰਹੇ ਨੇ ਕਿ ਸਦਾ ਆਨੰਦ ਵਾਲੀ ਖੇਡ 'ਚ ਜਾਣਾ ਹੈ ਅਸੀਂ। ਸਾਡਾ ਜੀਵਨ ਕੀ ਹੈ? ਰਾਤ ਤੇ ਦਿਨ ਦਾ ਆਨੰਦ। ਫਿਕਰਾਂ ਤੋਂ, ਚਿੰਤਾ ਤੋਂ, ਇੱਛਾਵਾਂ ਤੋਂ, ਕਲਪਨਾ ਤੋਂ, ਮੰਦ ਕਰਮਾਂ ਤੋਂ ਹੀ ਦੁਨੀਆ ਦੇ ਵਿੱਚੋਂ ਨਿਕਲ ਜਾਣਾ ਹੈ ਔਰ ਸਦਾ ਉਸ ਪਰਮੇਸ਼ਰ ਦੀ ਦੁਨੀਆ ਦੇ ਵਿੱਚ ਰਹਿਣਾ ਹੈ ਜਿਸ ਦੁਨੀਆ ਦੇ ਵਿੱਚ ਰੱਬ ਦੇ ਪਿਆਰੇ ਰਾਤ ਤੇ ਦਿਨ ਆਨੰਦ ਵਿੱਚ ਰਹਿੰਦੇ ਨੇ। ਕੀ ਹੈ? ਰਾਤ ਤੇ ਦਿਨ ਆਨੰਦ ਵਿੱਚ ਰਹਿੰਦੇ ਨੇ। ਤੋ ਪਾਤਸ਼ਾਹ ਜੀ ਇਹ ਸਮਝਾ ਰਹੇ ਨੇ ਕਿ ਉਸ ਦੇਸ਼ ਤੱਕ ਜੇ ਪਹੁੰਚਣਾ ਹੈ ਤੇ ਤੁਹਾਨੂੰ ਸਹਿਜ ਦਾ ਸਫ਼ਰ ਕਰਨਾ ਪਵੇਗਾ, ਫਿਰ ਹੋਵੇਗਾ ਇਹ। ਤੋ ਸਹਿਜ ਦਾ ਸਫ਼ਰ ਕਰਨਾ ਹੈ, ਫਿਰ ਆਪਣੇ ਚਿੱਤ ਤੇ ਬਿਰਤੀ ਨੂੰ ਤੁਹਾਨੂੰ ਸੱਚੇ ਨਾਮ ਨਾਲ ਹੀ ਜੋੜਨਾ ਪਵੇਗਾ। ਇਹ ਬਾਣੀ 'ਚ ਲਿਖਿਆ ਹੈ, ਸੱਚ ਨਾਮ ਚਿੱਤ ਲਾਇਆ।